ਸ਼ੋਸ਼ਲ ਮੀਡੀਆ ਤੇ ਜੁੜੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਯਾਰ ਇੱਕ ਟਿਕਟੌਕ ਦੇ ਉੱਤੇ ਬੜਾ ਗਲਤ ਜਿਹਾ ਟ੍ਰੈਂਡ ਦੇਖਦੇ ਜਾ ਰਹੇ ਹਾਂ। ਆ ਜਿਹੜੇ ਕੁਛ ਬੰਦੇ ਹਰ ਰੋਜ਼ ਹੀ ਗਾਲੀ ਗਲੋਚ ਹੋ ਰਹੇ ਨੇ ਇੱਕ ਦੂਜੇ ਨਾਲ। ਕੁਛ ਕੁ ਦਾ ਇਸ਼ੂ ਤਾਂ ਜਿਹੜਾ ਹੋਇਆ ਸੀਗਾ, ਉਹ ਗਰੂਮਿੰਗ ਦੇ ਮਸਲੇ ਦੇ ਕਰਕੇ ਹੋਇਆ ਸੀ ਤੇ ਉਹ ਵੀ ਠੰਡਾ ਪੈ ਗਿਆ, ਸਮਝਦਾਰ ਬੰਦੇ ਉਹਦੇ ਵਿੱਚੋਂ ਹਟ ਗਏ ਨੇ ਤੇ ਕੁਛ ਜਿਹੜੇ ਬਦਦਿਮਾਗ ਹੈਗੇ ਨੇ, ਉਹ ਹਲੇ ਵੀ ਦੋਨਾਂ ਪਾਸਿਆਂ ਤੋਂ ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਹੇ ਨੇ। ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਉਹ ਗੁਰੂਆਂ ਨੂੰ, ਗ੍ਰੰਥਾਂ ਨੂੰ, ਇਸਲਾਮ ਦੇ ਪੀਰ ਪੈਗੰਬਰਾਂ ਨੂੰ ਵੀ ਗਾਲੀ ਗਲੋਚ ਕਰਦੇ ਨੇ। ਸੋ ਇਹਨਾਂ ਨੂੰ ਰੁਕ ਜਾਣਾ ਚਾਹੀਦਾ। ਤੇ ਜਿਹੜਾ ਉਹ ਸਰਦਾਰ ਈਸਟ ਲੰਡਨ ਵਾਲਾ ਜਾਅਲੀ ਸਰਦਾਰ ਜਿਹੜਾ ਬਣਿਆ ਹੋਇਆ, ਉਹ ਅੱਗ ਲਾ ਕੇ ਆਪ ਤਾਂ ਹੁਣ ਗਾਇਬ ਹੋ ਗਿਆ, ਕਿਤੇ ਅੱਖ 'ਚ ਪਾਇਆ ਨਹੀਂ ਰੜਕਦਾ। ਤੇ ਦੂਜੇ ਪਾਸੇ ਇੱਕ ਗਰੁੱਪ ਉਹ ਹੈਗਾ ਜਿਹੜਾ ਲੇਡੀਜ਼ ਦੇ ਨਾਲ ਲੱਗ ਕੇ ਪਿਛਲੇ ਤਕਰੀਬਨ ਸਾਲ ਡੇਢ ਸਾਲ ਤੋਂ ਇੱਕ ਦੂਜੇ ਨੂੰ ਗਾਲੀ ਗਲੋਚ ਕਰ ਰਿਹਾ। ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਇੱਕ ਦੂਜੇ ਦੇ ਟੱਬਰਾਂ ਤੱਕ, ਬੱਚਿਆਂ ਤੱਕ, ਕੋਈ ਰਿਸ਼ਤੇਦਾਰਾਂ ਤੱਕ ਵੀ ਪਹੁੰਚ ਗਏ ਨੇ। ਪਰ ਮੈਨੂੰ ਉਹ ਦੱਸ ਸਕਦੇ ਨੇ ਉਹਨਾਂ ਦੇ ਵਿੱਚੋਂ ਵੀ ਹੁਣ ਤੱਕ ਉਹਨਾਂ ਨੇ ਖੱਟਿਆ ਕੀ ਹੈ ਇਸ ਗੱਲ ਦੇ ਵਿੱਚੋਂ? ਨਾ ਤਾਂ ਤੁਹਾਨੂੰ ਕਿਸੇ ਨੇ ਮੈਡਲ ਦੇਣਾ ਵੀ ਤੂੰ ਉਸ ਲੇਡੀ ਦੀ ਬੱਸ ਕਰਵਾਤੀ ਹੈ ਬੋਲ ਕੇ ਜਾਂ ਉਹਦੇ ਬਾਰੇ ਕੋਈ ਦੱਸ ਕੇ, ਕਿਉਂਕਿ ਜਿਹੜੇ ਇਹ ਸਾਰੇ ਲੋਕ ਲਾਈਵ ਤੇ ਆ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਨੇ, ਗਰੁੱਪ ਬਣਾਏ ਹੋਏ ਨੇ, ਇਹ ਬਿਲਕੁਲ ਘਟੀਆ ਮਤਲਬ ਇਹਨਾਂ ਦਾ ਸੋਚ ਦੇ ਮਾਲਕ ਹੈਗੇ ਨੇ। ਕਿਉਂਕਿ ਨਹੀਂ ਤਾਂ ਤੁਸੀਂ ਕੋਈ ਬੰਦਾ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਰਸਤਾ ਛੱਡ ਦਿਓ ਉਹਦਾ। ਤੇ ਇਹਨਾਂ ਦੇ ਕੋਲ ਲਾਈਫ ਦੇ ਵਿੱਚ ਹੋਰ ਕੋਈ ਚੰਗੀ ਗੱਲ ਪਾਸੇ ਆਪਣਾ ਟਾਈਮ ਲਾਉਣ ਦਾ ਕੋਈ ਦਿਮਾਗ ਹੀ ਨਹੀਂ ਹੈਗਾ। ਉੱਠਣਾ, ਮੂੰਹ ਬਾਅਦ 'ਚ ਧੋਣਾ, ਪਹਿਲਾਂ ਉੱਠ ਕੇ ਕਿਸੇ ਨਾ ਕਿਸੇ ਨੂੰ ਵੀਡੀਓ ਪਾ ਕੇ ਚੰਗਾ ਮਾੜਾ ਬੋਲਣਾ। ਨਾ ਇਹਨਾਂ ਦੀ ਵੱਟ ਸਾਂਝੀ ਹੈ, ਨਾ ਇਹ ਕੋਈ ਆਪਸ ਵਿੱਚ ਰਿਸ਼ਤੇਦਾਰ ਹੈ, ਨਾ ਇਹ ਕੋਈ ਇਹਨਾਂ ਦੇ ਪਿੰਡ ਦਾ ਬੰਨਾ ਲੱਗਦਾ ਇੱਕ ਦੂਜੇ ਨਾਲ। ਸਿਰਫ ਟਿਕਟੌਕ ਦੇ ਉੱਤੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਹੀ ਬੋਲੀ ਜਾਂਦੇ ਨੇ, ਪਰ ਇਹ ਨਹੀਂ ਦੇਖ ਰਹੇ ਵੀ ਅਸੀਂ ਆਪਣਾ ਬਾਹਲੇ ਲੋਕਾਂ ਦੇ ਵਿੱਚ ਜਲੂਸ ਕੱਢ ਰਹੇ ਹਾਂ। ਤੇ ਇੱਕ ਕੈਨੇਡਾ ਵੈਸੇ ਤਾਂ ਖਬਰਾਂ ਦੇ ਵਿੱਚ ਰਹਿੰਦਾ ਹੀ ਹੈ, ਕੋਈ ਨਾ ਕੋਈ ਮੇਨ ਖਬਰ ਚੱਲਦੀ ਰਹਿੰਦੀ ਹੈ ਕੈਨੇਡਾ ਦੀ। ਉੱਥੇ ਦੋ ਰੇਡੀਓ ਹੋਸਟ ਹੈਗੇ ਨੇ, ਇੱਕ ਮਿਸਟਰ ਬਾਸੀ ਹੈਗੇ ਨੇ, ਉਹਨਾਂ ਦਾ ਵੀ ਸ਼ੋਅ ਕਾਫੀ ਇੰਟਰਸਟਿੰਗ ਹੁੰਦਾ ਹੈ ਅਤੇ ਉਹਦੇ ਵਿੱਚ ਥੋੜ੍ਹਾ ਹਾਸਾ ਮਜ਼ਾਕ ਵੀ ਹੁੰਦਾ ਹੈ। ਅਤੇ ਇੱਕ ਦੂਜਾ ਹੋਰ ਹੈਗਾ ਤਹਿਲਕਾ ਰੇਡੀਓ, ਜਿਸ ਨੂੰ ਇੱਕ ਪੱਡਾ ਨਾਂ ਦਾ ਬੰਦਾ ਜਿਹੜਾ ਹੈਗਾ ਉਹ ਉਸਦਾ ਉਹ ਹੋਸਟ ਹੈਗਾ। ਉਹ ਬੰਦਾ ਮੈਂ ਉਹਨੂੰ ਪਿਛਲੇ ਕਈ ਮਹੀਨਿਆਂ ਤੋਂ ਉਸਦੇ ਦੇਖਦਾ ਜੋ ਇੱਕ ਇੱਕ ਦੋ ਮਿੰਟ ਮੈਂ ਸ਼ੋਅ ਉਸ ਦੇਖਦਾ। ਉਹ ਕਿਸੇ ਵੀ ਬੰਦੇ ਨੂੰ, ਕਿਸੇ ਲੇਡੀ ਨੂੰ, ਕੋਈ ਨਵੇਂ ਇੰਡੀਆ ਤੋਂ ਜਿਹੜੇ ਇਹ ਮਾਈਗ੍ਰੇਟ ਹੋ ਕੇ ਆ ਕੇ ਸਾਡੇ ਬੱਚੇ ਪੜ੍ਹਨ ਆਏ ਹੋਏ ਨੇ, ਜਾਂ ਫਿਰ ਜਿਹੜੇ ਵਰਕ ਪਰਮਿਟ 'ਤੇ ਆਏ ਹੋਏ ਨੇ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਅਡਲਟ, ਕੋਈ ਲੇਡੀ, ਅਡਲਟ ਲੇਡੀ, ਕਿਸੇ ਨੂੰ ਉਹ ਬਖਸ਼ਦਾ ਨਹੀਂ ਹੈਗਾ। ਹਰ ਇੱਕ ਦੇ ਉੱਤੇ ਉਹ ਬੜੇ ਘਟੀਆ ਕਮੈਂਟ ਕਰਦਾ। ਜੇ ਉਸ ਬਾਂਦਰ ਨੂੰ ਪੁੱਛੇ ਵੀ ਤੇਰਾ ਜਿਹੜਾ ਰੇਡੀਓ ਹੈਗਾ ਉਹ ਇਹਨਾਂ ਲੋਕਾਂ ਦੀਆਂ ਗੱਲਾਂ ਕਰਨ ਕਰਕੇ ਹੀ ਲੋਕ ਸੁਣਦੇ ਨੇ ਅੱਗੇ, ਜੇ ਇਹ ਲੋਕੀ ਇੱਥੇ ਨਾ ਹੁੰਦੇ, ਜਦੋਂ ਨਹੀਂ ਸੀਗੇ ਪੰਜ ਸੱਤ ਸਾਲ ਪਹਿਲਾਂ, ਤੂੰ ਵੀ ਤਾਂ ਟੱਟੀਆਂ ਹੀ ਸਾਫ਼ ਕਰਦਾ ਫਿਰਦਾ ਸੀਗਾ। ਹੁਣ ਅੱਜ ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਉਹ ਕਹਿੰਦਾ ਵੀ ਜਿਹੜਾ ਗਿੱਪੀ ਗਰੇਵਾਲ ਹੈਗਾ ਇਹਦੇ ਕੋਲੋਂ ਮੁਸ਼ਕ ਆਉਂਦਾ। ਕਹਿੰਦਾ ਮੁਸ਼ਕ ਇਸ ਕਰਕੇ ਆਉਂਦਾ, ਇਹ ਵੈਨਕੂਵਰ ਦੇ ਵਿੱਚ ਗੋਰਿਆਂ ਦੀਆਂ ਟੋਇਲਟਾਂ ਸਾਫ਼ ਕਰਦਾ ਰਿਹਾ। ਇਸ ਹਰਾਮਖੋਰ ਨੂੰ ਕੋਈ ਪੁੱਛੋ, ਬਹੁਤ ਜ਼ਿਆਦਾ ਬਹੁਤ ਲੋਕੀ ਨੇ ਜਿਹੜੇ ਏਅਰਪੋਰਟਸ ਦੇ ਉੱਤੇ, ਹੋਰ ਵੱਡੇ ਵੱਡੇ ਹੋਟਲਾਂ ਦੇ ਵਿੱਚ ਕਲੀਨਿੰਗ ਦਾ ਕੰਮ ਕਰਦੇ ਨੇ, ਸਾਡੇ ਬੰਦੇ ਨੇ, ਸਾਡੀਆਂ ਲੇਡੀਜ਼ ਹੈਗੀਆਂ ਨੇ, ਕੀ ਉਹਨਾਂ ਤੋਂ ਕਿਸੇ ਨੂੰ ਮੁਸ਼ਕ ਆਉਂਦਾ ਵੀ ਉਹ ਟੋਇਲਟਾਂ ਸਾਫ਼ ਕਰਦੀਆਂ ਨੇ? ਅਤੇ ਇਹ ਉਹੀ ਬੰਦਾ ਜਿਹੜਾ ਕਹਿੰਦਾ ਸੀ ਵੀ ਮੈਂ ਮੂਸੇ ਵਾਲੇ ਦਾ ਸਾਰਾ ਕੁਝ ਦਸਾਂ ਮਿੰਟਾਂ ਵਿੱਚ ਖਰੀਦ ਲੂੰਗਾ ਅਤੇ ਮਾਰਕੀਟ ਦੇ ਨਾਲੋਂ ਰੇਟ ਵੀ ਵੱਧ ਦੇ ਕੇ ਖਰੀਦੂੰਗਾ। ਅਤੇ ਇਸ ਹਰਾਮ ਦੇ ਨੂੰ ਪੁੱਛੇ ਵੀ ਤੂੰ ਸਾਲਿਆ ਮੂਸੇ ਵਾਲੇ ਦੀ ਕੀ ਰੀਸ ਕਰ ਲਏਗਾ? ਫਿਰ ਜਦੋਂ ਕਿਸੇ ਨੇ ਦੇਖਿਆ ਵੀ ਉਹਦੀ ਮੌਤ ਪਿੱਛੋਂ ਉਹਨੂੰ ਪਤਾ ਲੱਗ ਗਿਆ ਵੀ ਉਹ ਤਾਂ ਬੰਦਾ ਦੁਨੀਆ ਦੇ ਵਿੱਚ ਬਹੁਤ ਲੋਕੀ ਉਹਨੂੰ ਫੋਲੋ ਕਰਦੇ ਸੀਗੇ, ਫਿਰ ਉਹਦੀਆਂ ਤਾਰੀਫਾਂ ਕਰਨ ਲੱਗ ਗਿਆ। ਇੱਦਾਂ ਹੀ ਇਹ ਕਈ ਵਾਰ ਧਾਰਮਿਕ ਮੁੱਦਿਆਂ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈ ਅਤੇ ਆਪ ਇਹਦੀ ਨਾ ਸਾਲੇ ਦੀ ਸ਼ਕਲ ਸਿੱਖਾਂ ਵਾਲੀ, ਨਾ ਅਕਲ ਸਿੱਖਾਂ ਵਾਲੀ। ਹਰੇਕ ਮਤਲਬ ਮਸਲੇ ਦੇ ਵਿੱਚ ਇਹਨੇ ਧਾਰਮਿਕ ਮਸਲੇ ਦੇ ਵਿੱਚ ਬੋਲਣਾ ਹੈ। ਪਿੱਛੇ ਮੇਰਾ ਖਿਆਲ ਹੈ ਕਿਸੇ ਇੱਕ ਕੋਈ ਔਰਗਨਾਈਜੇਸ਼ਨ ਹੈਗੀ ਸੀ, ਸ਼ਾਇਦ ਟਕਸਾਲ ਸੀਗੀ ਜਾਂ ਕੋਈ ਦੂਜੀ ਸੀਗੀ, ਉਹਨਾਂ ਦੇ ਖਿਲਾਫ ਕੁਛ ਬੋਲ ਬੈਠਿਆ, ਉਹਨਾਂ ਨੇ ਘੇਰ ਕੇ ਇਹਦੇ ਇਹਨੂੰ ਦਬਕਾਇਆ ਅਤੇ ਇਹਦੇ ਬੱਚਿਆਂ ਨੂੰ ਵੀ ਦਬਕਾਇਆ, ਫਿਰ ਇਹ ਮੋਕ ਮਾਰ ਗਿਆ। ਫਿਰ ਇਹ ਦੂਜੇ ਤਰ੍ਹਾਂ ਉਹਨਾਂ ਦੇ ਸੋਹਲੇ ਗਾਉਣ ਲੱਗ ਗਿਆ। ਹੁਣ ਅੱਜ ਇੱਕ ਹੋਰ ਵੀਡੀਓ ਇਸ ਦੀ ਮੈਂ ਦੇਖ ਰਿਹਾ ਸੀ, ਉਸ ਦੇ ਵਿੱਚ ਇਹ ਕਹਿੰਦਾ ਵੀ ਜਿਹੜੇ ਮੈਨੂੰ ਟਿਕਟੋਕ ਦੇ ਉੱਤੇ ਗਾਲੀ ਗਲੋਚ ਕਰਦੇ ਨੇ, ਕਹਿੰਦਾ ਮੇਰੇ ਕੋਲ ਬੋਰੀ ਕਾਰਤੂਸਾਂ ਦੀ ਭਰ ਕੇ ਰੱਖੀ ਹੋਈ ਹੈ ਘਰੇ, ਵੀ ਮੈਂ ਢੇਰ ਲਾ ਦੂੰਗਾ।
ਤੇ ਇਹਨੂੰ ਪੁੱਛਿਓ ਜਿਹੜੇ ਕੈਨੇਡਾ ਬੈਠੇ ਆ ਫੋਨ ਕਰਕੇ ਵੀ ਬੋਰੀ ਕਾਰਤੂਸਾਂ ਦੀ ਤਾਂ ਰੱਖੀ ਹੋਈ ਹੈ, ਉਹ ਕਾਹਦੇ 'ਚ ਪਾ ਕੇ ਚਲਾਉਣੇ ਨੇ? ਤੇ ਜਿਸ ਜਿਸ ਚੀਜ਼ ਦੇ ਵਿੱਚ ਪਾ ਕੇ ਚਲਾਏਂਗਾ ਕਾਰਤੂਸ, ਉਹ ਕਿਸੇ ਦਿਨ ਉਹ ਵੀ ਸ਼ੋਅ 'ਤੇ ਲਿਆ ਕੇ ਵਿਖਾ, ਵੇਖੀਏ ਵੀ ਤੂੰ ਚਲਾਉਣ ਜੋਗਾ ਹੈਗਾ ਕਿ ਤੂੰ ਵੀ ਉਹਨਾਂ ਦੇ ਵਿੱਚੋਂ ਹੀ ਹੈ ਜਿਹੜੇ ਹੱਥ 'ਚ ਤੀਰ ਫੜੀ ਫਿਰਦੇ ਨੇ ਤੇ ਤੀਰ ਕਮਾਨ ਕੋਈ ਕੋਲ ਹੈ ਨਹੀਂ। ਤੇ ਫਿਰ ਇਹ ਦੋਸਾਂਝ ਦੇ, ਦਲਜੀਤ ਦੋਸਾਂਝ ਦੇ ਖਿਲਾਫ ਬੋਲਿਆ। ਇੱਕ ਉਸ ਦੇ ਸ਼ੋਅ ਦੇ ਵਿੱਚ ਸਟੇਜ ਦੇ ਉੱਤੇ ਕੋਈ ਆਪਣੀ ਲੜਕੀ ਸੀਗੀ, ਉਹ ਸਟੇਜ ਦੇ ਉੱਤੇ ਚਲੇ ਗਈ, ਚਾਹੇ ਉਹ ਜਾਣ ਪਛਾਣ 'ਚ ਹੋਵੇ, ਚਾਹੇ ਵੈਸੇ ਐਕਸਾਈਟਡ ਫੈਨ ਸੀ ਕੋਈ, ਉਸਨੇ ਉਸ ਨੂੰ welcome ਕੀਤਾ। ਤੇ ਉਹਨਾਂ ਨੇ, ਉਹਦੇ ਪੇਰੈਂਟਸ ਨੇ ਕਿਹਾ ਵੀ ਲੜਕੀ ਸਾਡੀ ਬੜੀ ਲੱਕੀ ਹੈਗੀ ਜਿਹੜੀ ਉਹਦੇ ਨਾਲ ਸਟੇਜ ਦੇ ਉੱਤੇ ਜਾ ਕੇ ਉਸਨੇ ਆਪਣੀ ਮਤਲਬ ਦੋ ਚਾਰ ਮਿੰਟ ਉਹਦੇ ਨਾਲ ਡਾਂਸ ਕੀਤਾ। ਉਸ ਲੜਕੀ 'ਤੇ ਵੀ ਇਹ ਅੱਜ ਤੰਜ ਕੱਸ ਰਿਹਾ ਵੀ ਉਹ ਕਿੱਥੋਂ ਲੱਕੀ ਹੋ ਗਈ। ਤੇ ਵਿੱਚ ਇਹ ਦੱਸੀ ਜਾਂਦਾ ਵੀ ਮੈਂ ਕਿਤੇ ਗਿਆ ਸੀ, ਉੱਥੇ ਲੰਘਿਆ ਜਾਂਦਾ ਸੀ ਤਾਂ ਉੱਥੇ ਗੋਰੇ ਬਾਕਸਿੰਗ ਕਰ ਰਹੇ ਸਨ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਆਪਣੇ ਬੱਚਿਆਂ ਨੂੰ ਬਾਕਸਿੰਗ ਸਿਖਾਉਣੀ ਹੈ, ਤੇ ਉਹ ਗੋਰਾ ਕਹਿੰਦਾ ਵੀ ਭੇਜ ਦਿਓ। ਤੇ ਉਹਦੀ ਜੇ ਤੁਸੀਂ ਕੋਈ ਵੀ ਗੱਲ ਸੁਣੋ, ਉਹ ਬਾਜ਼ਾਰਾਂ ਦੇ ਵਿੱਚ ਤੁਰੇ ਫਿਰਦੇ ਮੁੰਡਿਆਂ ਦੇ ਉੱਤੇ, ਸਟੂਡੈਂਟਾਂ 'ਤੇ, ਨਿਆਗਰਾ ਫਾਲ ਦੇ ਉੱਤੇ ਸੈਰ ਕਰਦਿਆਂ 'ਤੇ, ਉਹਨਾਂ ਦੇ ਖਾਂਦਿਆਂ 'ਤੇ, ਉਹਨਾਂ ਦੇ ਸਾਹ ਲੈਂਦਿਆਂ 'ਤੇ, ਹਰ ਇੱਕ ਚੀਜ਼ ਦੇ ਉੱਤੇ ਕਮੈਂਟ ਕਰ ਰਿਹਾ ਤੇ ਐਸੇ ਚੀਜ਼ ਦੀ ਇਹ ਕਮਾਈ ਖਾਂਦਾ, ਨਾਲੇ ਉਹਨਾਂ ਨੂੰ ਇਹ ਭੰਡੀ ਜਾਂਦਾ। ਸੋ ਇੱਦਾਂ ਦੇ ਬੰਦਿਆਂ ਨੂੰ ਸੁਣਨਾ ਬੰਦ ਕਰੋ। ਸ਼ੋਸ਼ਲ ਮੀਡੀਆ 'ਤੇ ਇਹਨਾਂ ਨੂੰ, ਇਹਨਾਂ ਦਾ ਦਿਮਾਗ ਟਿਕਾਣੇ ਲਿਆਓ। ਇਹ ਨਾਲੇ ਤਾਂ ਸ਼ੋਸ਼ਲ ਮੀਡੀਆ 'ਤੇ ਤੁਹਾਡੇ ਵਰਗੇ ਬੰਦਿਆਂ ਦੇ ਉੱਤੇ ਤੰਜ ਕੱਸ ਕੇ ਉਹ ਵੀ ਮਾੜੇ ਤਰੀਕੇ ਨਾਲ ਕਮਾਈ ਖਾਂਦੇ ਨੇ ਤੇ ਨਾਲੇ ਤੁਹਾਡੇ ਹੀ ਫਿਰ ਸਿਰ 'ਚ ਸਵਾਹ ਪਾਉਂਦੇ ਨੇ। ਤੇ ਪਿਛਲੇ ਹਫਤੇ ਇਹ ਇੱਕ ਇੰਗਲੈਂਡ ਦੀ ਲੇਡੀ ਹੈਗੀ ਆ, ਉਹ ਤਕਰੀਬਨ ਸੱਤਰ ਕੁ ਸਾਲਾਂ ਦੇ ਨੇੜੇ ਆ, ਬੜੀ ਸ਼ੌਕੀਨ ਸ਼ਕੂਨ ਹੋ ਕੇ, ਤਿਆਰ ਤੁਰ ਹੋ ਕੇ ਉਹ ਵੀਡੀਓ ਪਾਉਂਦੀ ਹੈ। ਪਿਛਲੇ ਸਾਲ ਤੋਂ, ਦੋ ਸਾਲ ਤੋਂ ਕਾਫੀ ਲੋਕੀ ਉਸ ਨੂੰ ਫੋਲੋ ਕਰਦੇ ਨੇ। ਬੜੀ ਅੱਛੀ ਗੱਲ ਹੈ, ਆਪਣਾ ਟਾਈਮ ਵਧੀਆ ਪਾਸੇ ਲਾ ਰਹੀ ਹੈ। ਤੇ ਇੱਕ ਸਾਡੇ ਇੱਥੇ ਹੋਰ ਫੇਲ ਸਿੰਗਰ ਹੈਗਾ ਇੰਗਲੈਂਡ ਦਾ, ਤੇ ਉਹ ਤੇ ਇੱਕ ਦੋ ਹੋਰ ਸਾਡੇ ਇੰਗਲੈਂਡ ਦੀਆਂ ਹੀ ਸੀਗੀਆਂ ਲੇਡੀਜ਼, ਜਿਸ ਦੇ ਉੱਤੇ ਪੱਡੇ ਨੇ ਤਵਾ ਲਾਇਆ ਸੀਗਾ ਪਿਛਲੀ ਆਪਣੀ ਇੱਕ ਦੋ ਵੀਡੀਓ ਦੇ ਵਿੱਚ। ਤੇ ਤਵਾ ਤਾਂ ਤੂੰ ਤਾਂ ਲਾ ਸਕਦਾ ਪੱਡਿਆ ਦੂਜੇ ਲੋਕਾਂ 'ਤੇ ਜੇ ਤੂੰ ਆਪ ਸੰਪੂਰਨ ਹੋਵੇਂ। ਆਪ ਤਾਂ ਤੂੰ ਟਕਾ ਟਕਾ ਇਕੱਠਾ ਕਰਦਾ ਐਡ ਵੇਚ ਕੇ, ਤੇ ਲੋਕ ਤੈਨੂੰ ਫੋਲੋ ਕਰਦੇ ਆ ਕਿਉਂਕਿ ਤੂੰ ਲੋਕਾਂ ਨੂੰ ਸਾਰਾ ਦਿਨ ਬੁਰਾ ਭਲਾ ਕਹਿੰਦਾ ਬੈਠ ਕੇ ਰੇਡੀਓ 'ਤੇ। ਸੋ ਇੱਦਾਂ ਦੇ ਬੰਦਿਆਂ ਨੂੰ ਫੋਲੋ ਕਰਨਾ ਛੱਡੋ, ਇਹਨਾਂ ਦਾ ਦਿਮਾਗ ਟਿਕਾਣੇ ਲਿਆਓ। Thank you.